ਅੰਮ੍ਰਿਤਸਰ ਵਿੱਚ ਵੱਧ ਰਹੀਆਂ ਕ੍ਰਾਈਮ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਲਗਾਤਾਰ ਇਹ ਅੰਮ੍ਰਿਤਸਰ ਪੁਲਿਸ ਵੱਲੋਂ ਹਰ ਤਰੀਕੇ ਦੀਆਂ ਸੰਭਵ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਤੇ ਨਾਕਾਬੰਦੀਆਂ ਕਰਕੇ ਸਖਤਾਈ ਕੀਤੀ ਜਾ ਰਹੀ ਹੈ ਅਤੇ ਅੰਮ੍ਰਿਤਸਰ ਦੇ ਸ਼ਹਿਰਾਟਾ ਵਿਖੇ ਹੋਏ ਕਾਉਂਸਲਰ ਹਰਜਿੰਦਰ ਬਾਮਣ ਦੇ ਕਤਲ ਤੋਂ ਬਾਅਦ ਲਗਾਤਾਰ ਹੀ ਉਸ ਦਾ ਕਤਲ ਕਰਨ ਵਾਲੇ ਕਿਸ਼ਨ ਗੈਂਗ ਦੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲ ਰਹੀ ਹੈ ਜਿਸ ਦੇ ਚਲਦਿਆਂ ਅੰਮ੍ਰਿਤਸਰ ਦੇ ਥਾਣਾ ਮੋਹਕਮਪੁਰਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ ਜਦੋਂ ਅੰਮ੍ਰਿਤਸਰ ਥਾਣਾ ਮੋਹਕਮਪੁਰਾ ਦੀ ਪੁਲਿਸ ਨੇ ਜੜਿਆਲਾ ਗੁਰੂ ਦੇ ਕਿਸ਼ਨ ਗੈਂਗ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਇਸ ਸਬੰਧੀ ਐਸਪੀ ਸਿਟੀ ਤਨ ਜਗਰੂਪ ਕੌਰ ਬਾਠ ਨੇ ਦੱਸਿਆ ਕਿ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਫਾਇਰ ਨਿਊਜ਼ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ ਇਹਨਾਂ 25 ਤਰੀਕ ਨੂੰ 3. ਸਨ ਸਿਟੀ ਤੇ ਇੱਕ ਨਾਕਾ ਲਾਇਆ ਸੀ ਥਾਣਾ ਮੁਕੰਪੁਰਾ ਵੱਲੋਂ ਇਹ ਥਾਣੇ ਤੇ ਸ਼ੱਕੀ ਬੰਦਿਆਂ ਦੀ ਵਹੀਕਲਸ ਦੀ ਚੈਕਿੰਗ ਚੱਲ ਰਹੀ ਸੀ ਉਸੇ ਨਾਕੇ ਦੇ ਦੌਰਾਨ ਇੱਕ ਟੂ ਵੀਲਰ ਨੂੰ ਜਿਸ ਤੇ ਦੋ ਮੁੰਡੇ ਸਵਾਰ ਸੀ ਉਹਨੂੰ ਫਲੈਗ ਕੀਤਾ ਗਿਆ ਉਹਨੂੰ ਰੋਕਿਆ ਗਿਆ ਉਹਨਾਂ ਦੀ ਜੋ ਚੈਕਿੰਗ ਕੀਤੀ ਗਈ ਤਾਂ ਉਹਨਾਂ ਕੋਲੋਂ ਇੱਕ 32 ਬੋਰ ਦਾ ਪਿਸਟਲ ਵਿਦ ਚਾਰਜ ਇਨ ਦਾ ਰਾਉਂਡ ਔਰ ਇੱਕ ਗਲੌਕ ਪਿਸਟਲ 3 ਰਾਉਂਡ ਦੇ ਨਾਲ ਬਰਾਮਦ ਹੋਇਆ ਇਹ ਜਿਹੜੇ ਮੁੰਡੇ ਸੀ ਇੱਕ ਦਾ ਨਾਮ ਸੀ ਚੰਦ ਆਨੰਦ ਔਰ ਦੂਜੇ ਦਾ ਨਾਮ ਸੀ ਬਚਿੱਤਰ ਸਿੰਘ ਉਰਫ ਲਖਾਰੀ ਦੋਨੋਂ ਜੰਡਿਆਲੇ ਗੁਰੂ ਦੇ ਰਹਿਣ ਵਾਲੇ ਹਨ ਇਹਨਾਂ ਨੂੰ ਇਹਨਾਂ ਤੋਂ ਰਿਕਵਰੀ ਕੀਤੀ ਗਈ ਤਾਂ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਚੱਲਿਆ ਕਿ ਚੰਦ ਆਨੰਦ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਹੈ ਲੜਾਈ ਝਗੜੇ ਦੇ ਤੇ ਚੋਰੀ ਦੇ ਤੇ ਇਹ ਜਿਹੜੇ ਵੈਪਨ ਸੀ ਇਹ ਇਹਨਾਂ ਨੂੰ ਦਵਾਈ ਸੀ ਕਿਸ਼ਨਾ ਨੇ ਜਿਹੜਾ ਜੰਡਿਆਲਾ ਗੁਰੂ ਦਾ ਵਾਸੀ ਸੀ ਹੁਣ ਦੁਬਈ ਚਲੇ ਗਿਆ ਉਹਨੇ ਕਿਸੇ ਦੇ ਥਰੂ ਦਵਾਈ ਸੀ ਇਹ ਇਸੇ ਦੌਰਾਨ ਐਫਆਈਆਰ ਨੰਬਰ 61 ਮੁਕੰਪੂਰਾ ਥਾਣੇ 'ਚ ਦਰਜ ਹੋਇਆ ਤੇ ਇਹਦੀ ਫਰਦਰ ਤਫਤੀਸ਼ ਵਿੱਚ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਵਿਚ ਆਰ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਹੋਰ ਬੰਦਿਆਂ ਨੂੰ ਨਾਮ ਲਿਆ ਮੈਨਾਂ ਕੋਈ ਵਾਰਦਾਤ ਕਰਨੀ ਸੀ ਇਹਨਾਂ ਹਥਿਆਰਾਂ ਦੇ ਨਾਲ ਬਿਲਕੁਲ ਜੀ ਵਾਰਦਾਤ ਹੀ ਕਰਨੀ ਸੀ ਜਿਹੜੇ ਹਥਿਆਰ ਚੱਕੇ ਜਾ ਰਹੇ ਸੀ ਜਿਵੇਂ ਕਿ ਕਿਹਾ ਪਹਿਲਾਂ ਵੀ ਇਹਨਾਂ ਤੇ ਲੜਾਈ ਝਗੜੇ ਦੇ ਮੁਕਦਮੇ ਦਰਜ ਐ ਚੋਰੀ ਦੇ ਮੁਕਦਮੇ ਦਰਜ ਐ ਕੋਈ ਵਾਰਦਾਤ ਸਨੈਚਿੰਗ ਵੀ ਐ ਲੜਾਈ ਝਗੜੇ ਦੀ ਕਰੀ ਪਤਾ ਲੱਗਾ ਜੀ ਕਿੰਨੂੰ ਮਾਰਨ ਦੀ ਕੋਸ਼ਿਸ਼ ਨਾਲੇ ਵੱਲ ਕੀਤੀ ਜਾ ਰਹੀ ਸੀਗਾ ਉਹ ਤਫਤੀਸ਼ ਦਾ ਹਿੱਸਾ ਹੈ ਜੀ ਮਨ ਜੀ ਟੇਸ਼ਨਾ ਕੋ ਜਿੰਨਾ ਕੋ ਇਨਾਂ ਨੇ ਯਾਰ ਖਰੀਦੇ ਉਹ ਹੀ ਕ੍ਰਿਸ਼ਨਾ ਜਿੰਨਾ ਨੇ ਗਰੁੱਪ ਵੱਲੋਂ ਹਰਜਿੰਦਰ ਬੰਮਨ ਦਾ ਕਤਲ ਕੀਤਾ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਅਸੀਂ ਇਹਨੂੰ ਐਕਸਪਲੋਰ ਕਰ ਰਹੇ ਹਾਂ ਉਹ ਕੰਫਰਮ ਨਹੀਂ ਹੈ ਜੀ ਕ੍ਰਿਸ਼ਨਾ ਉਹੀ ਹੈ ਜੀ ਨਹੀਂ ਇਹ ਕੰਫਰਮ ਨਹੀਂ ਹੋਇਆ ਜੀ ਝੰਡੇ ਵਾਲਾ ਗੁਰੂ ਥੀ ਉਹ ਜੰਡਿਆਲਾ ਗੁਰੂ ਤੇ ਹੀ ਹੈ ਸਾਨੂੰ ਸ਼ੱਕ ਹੈ ਕਿ ਉਹੀ ਕਿਸ਼ਨਾ ਹੈ ਬਾਕੀ ਅਸੀਂ ਟੈਕਨੀਕਲ ਐਵੀਡੈਂਸ ਲੈ ਰਹੇ ਹਾਂ ਉਹਦੇ ਜਿਹੜੇ ਆਈਪੀ ਵਗੈਰਾ ਹੈ ਕਾਲ ਡਿਟੇਲਸ ਲੈ ਰਹੇ ਹਾਂ ਅਸੀਂ ਕੰਫਰਮ ਕਰ ਰਹੇ ਹਾਂ ਕਿ ਜੰਡਿਆਲਾ ਗੁਰੂ ਪਰ ਤੁਹਾਡਾ ਏਰੀਆ ਨਹੀਂ ਪੈਂਦਾ ਬਟ ਸਟਿਲ ਜਿਹੜਾ ਜੰਡਿਆਲਾ ਗੁਰੂ ਦਾ ਤੁਸੀਂ ਕਰਦੇ ਜਿਹੜੇ ਬੰਦੇ ਹਨ ਇਹ ਬਹੁਤ ਜ਼ਿਆਦਾ ਡਿਸਟਰਬਡ ਵੀ ਏਰੀਆ ਹੈ ਬਹੁਤ ਜ਼ਿਆਦਾ ਕ੍ਰਾਈਮ ਹੁੰਦਾ ਹੈ ਪਰੰਤੂ ਇਸਦੇ ਅਲੱਗ ਹੈ ਕਿ ਅੰਮ੍ਰਿਤਸਰ ਦੇ ਹੱਤੀ ਵਿੱਚ ਜੰਡਿਆਲਾ ਗੁਰੂ ਖਾਸ ਕਰਕੇ ਇਹਨਾਂ ਦੇ ਪੁਆਇੰਟ ਉੱਤੇ ਬਹੁਤ ਜ਼ਿਆਦਾ ਕ੍ਰਾਈਮ ਵੱਧ ਗਿਆ ਤੇ ਜਿਹਨੇ ਵੀ ਗੈਂਗਸਟਰ ਉਹ ਕ੍ਰਿਸ਼ਨਾ ਉਹ ਜਿਹਦੇ ਵੀ ਬੰਦੇ ਸਾਰੇ ਜੰਡਿਆਲਾ ਗੁਰੂ ਦੇ ਨਾਲ ਕਨੈਕਟ ਸਨ। ਕੋਈ ਇਹੋ ਜਿਹਾ ਅਨੌਰੀ ਸਮਾਗਮ ਜਿਹੜੇ ਜੰਡਿਆਲਾ ਗੁਰੂ ਦੇ ਤੇ ਜਿਹੜਾ ਸਿਟੀ ਕਮਿਸ਼ਨਰ ਤੇ ਅਧਿਆਪੀ ਲੋਕੀ ਅੰਦਾਜਾਇਗਾ ਜੀ ਜਿਹੜਾ ਕੰਬਾਈਨਡ ਆਪਰੇਸ਼ਨ ਜਿਸ ਦੇ ਨਾਲ ਕਿ ਕ੍ਰਾਈਮ ਜਿਹੜਾ ਉਹ ਘਟਾਇਆ ਗਿਆ। ਦਿਹਾਤੀ ਪੁਲਿਸ ਵੱਲੋਂ ਆਲਰੇਡੀ ਜੰਡਿਆਲਾ ਗੁਰੂ ਤੇ ਕੀਤਾ ਜਾ ਰਿਹਾ ਹੈ ਜੀ ਸਾਡੇ ਏਰੀਆ ਵਿੱਚ ਜਿਹੜੇ ਅਸੀਂ ਆਪਣਾ ਏਰੀਆ ਸਿਕਿਉਰ ਕਰਦੇ ਹਾਂ ਤਾਂ ਜਿਵੇਂ ਮੈਂ ਕਿਹਾ ਕਿ ਨਾਕਾਬੰਦੀ ਕਰਕੇ ਰੈਗੂਲਰ ਚੈਕਿੰਗ ਕਰਕੇ ਜਿਹੜੇ ਵੀ ਉਹ ਮੇ ਸਾਡੇ ਕਮਿਸ਼ਨਰੀਟ ایرিয়া ਦੇ ਰਹਿਣ ਵਾਲੇ ਆ ਜਾਂ ਰੂਰਲ ایرিয়া ਦੇ ਰਹਿਣ ਵਾਲੇ ਆ ਸਾਰੇ ਬੰਦਿਆਂ ਨੂੰ ਚੈੱਕ ਕਰਦੇ ਆ ਜਿਹੜੇ ਇੱਥੇ ਵਾਰਦਾਤ ਕਰ ਸਕਦੇ ਆ ਔਰ ਉਹੀ ਇਸੀ ਸਿਲਸਿਲੇ ਵਿੱਚ ਵਾਰਦਾਤ ਵਰਤਦੀ ਆ ਨਾ ਨਾ ਕੋ ਪਤਾ ਲੱਗਾ ਕਿ ਕਿਹੜੇ ਗਰੁੱਪ ਦੇ ਸਨ ਆ ਕਿ ਕਿਹਦੇ ਗੁੱਪਾਜੀ ਦੇ ਹੈ ਇਹ ਜਿਵੇਂ ਕਿਹਾ ਕਿ ਇਹਨਾਂ ਨੂੰ ਵੈਪਨ ਕਿਸ਼ਨਾ ਨੇ ਲੈ ਕੇ ਦਿੱਤੇ ਸੀ ਤੇ ਉਹੀ ਐਕਸਪਲੋਰ ਕਰ ਰਹੇ ਆ ਕਿ ਇਹਨਾਂ ਨੇ ਅੱਗੇ ਇਸ ਤੋਂ ਵਾਰਦਾਤ ਕੀ ਕਰਨੀ ਸੀ ਤੇ ਕਿਹੜੇ ਗਰੁੱਪ ਬਾਜੀ ਦੇ ਚੱਕਰ ਵਿੱਚ ਕਰਨੀ ਸੀ ਹਮ ਇਹ ਪਤਾ ਲਗਾਇਆ ਜਾਏਗਾ ਕਿਸ਼ਨਾ ਨੇ ਆਪਾਂ ਕਹਿੰਦੇ ਉਹਨਾਂ ਨੂੰ ਕਿਹੜਾ ਬੰਦਾ ਇਹਨਾਂ ਨੂੰ ਅੱਗੇ ਸਪਲਾਈਰ ਕਰਕੇ ਗਿਆ ਜੀ ਬਿਲਕੁਲ ਜੀ ਉਹ ਅਸੀਂ ਟੈਕਨੀਕਲ ਅਨਾਲਿਸਿਸ ਤੋਂ ਉਹੀ ਪਤਾ ਕਰ ਰਹੇ ਹਾਂ ਜੀ ਏਜ ਕਿੰਨੀ ਹੋਗੀ ਦੋਵਾਂ ਦੋਵਾਂ ਦੀ ਏਜ 25 ਤੋਂ 30 ਦੇ ਵਿੱਚ ਹੈ ਬੈਕਗਰਾਉਂਡ ਫੈਮਿਲੀ ਬੈਕਗਰਾਉਂਡ ਫੈਮਿਲੀ ਬੈਕਗਰਾਉਂਡ ਦੋਨੋਂ ਦਾ ਕੀ ਖੇਤੀਬਾੜੀ ਦਾ ਖੇਤੀਬਾੜੀ ਦਾ ਮੈਥਲ ਮਜ਼ਦੂਰੀ ਕਰਦੇ ਆ ਜੀ ਮਜ਼ਦੂਰੀ